ਅ, ਕੈਬਨਿਟ ਮੰਤਰੀ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਵੀ ਪਹੁੰਚੇ ਆ। ਅਰੋੜਾ ਸਾਹਿਬ, ਅ, ਢੀਂਡਸਾ ਸਾਹਿਬ ਦੀ ਵਫਾਤ ਨੂੰ ਕਿਵੇਂ ਦੇਖਦੇ ਹੋ? ਕਿੰਨਾ ਘਾਟਾ ਇਸ ਹਲਕੇ ਲਈ, ਇਲਾਕੇ ਲਈ?
ਦੇਖੋ, ਮੈਂ ਸਮਝਦਾ ਕਿ ਅ, ਢੀਂਡਸਾ ਸਾਹਿਬ ਦਾ ਬਹੁਤ ਲੰਮਾ ਸਮਾਂ ਰਾਜਨੀਤਿਕ ਸਫ਼ਰ ਰਿਹਾ ਹੈ। ਉਹਨਾਂ ਇਸ ਸਫ਼ਰ ਦੌਰਾਨ ਅਕਾਲੀ ਦਲ ਔਰ ਪੰਜਾਬ ਨੂੰ ਉਹਨਾਂ ਦੀ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇਸੇ ਹਲਕੇ ਤੋਂ, ਇਸੇ ਧਰਤੀ ਤੋਂ ਸੀਗੇ, ਸੋ ਅ, ਨਿੱਜੀ ਤੌਰ ਤੇ ਮੈਂ ਸਮਝਦਾ ਕਿ ਹਲਕੇ ਨੂੰ ਵੀ ਔਰ ਇਲਾਕੇ ਨੂੰ ਵੱਡਾ ਘਾਟਾ ਪਿਆ ਹੈ। ਉਹਨਾਂ ਅ, ਨੂੰ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਉਹਨਾਂ ਅ, ਨੇ ਜੋ ਪਿਰਤਾਂ ਪਾਈਆਂ ਨੇ, ਉਹ ਮੈਂ ਸਮਝਦਾ ਕਿ ਲੰਮਾ ਸਮਾਂ ਉਹਦੀ ਕਮੀ ਮਹਿਸੂਸ ਹੁੰਦੀ ਰਹੇਗੀ।
ਅਰੋੜਾ ਸਾਹਿਬ, ਤੁਸੀਂ ਇਸ ਹਲਕੇ ਚੋਂ ਅ, ਨੁਮਾਇੰਦਗੀ ਵੀ ਕਰ ਰਹੇ ਹੋ, ਤੁਹਾਡਾ ਪਰਿਵਾਰ ਵੀ ਨੁਮਾਇੰਦਗੀ ਕਰ ਰਿਹਾ, ਢੀਂਡਸਾ ਪਰਿਵਾਰ ਵੀ। ਤੁਸੀਂ ਪੋਲੀਟੀਕਲ ਰਾਈਵਲਰੀ ਵੀ ਰਹੀ ਆਪਸ ਦੇ ਵਿੱਚ, ਹਨਾ, ਤਾਂ ਕਿਵੇਂ ਦਾ ਰਿਹਾ ਉਸ ਦੌਰ?
ਨਹੀਂ, ਦੇਖੋ, ਇਸ ਤਰ੍ਹਾਂ ਕਿ ਰਾਈਵਲਰੀ ਕੋਈ ਦੁਸ਼ਮਣੀਆਂ ਥੋੜ੍ਹਾ ਹੁੰਦੀਆਂ ਨੇ ਜੀ। ਅ, ਮੈਂ ਉਹੀ ਅ, ਦੱਸ ਰਿਹਾ ਸੀਗਾ ਕਿ ਪਹਿਲਾਂ ਦੇ ਜਿਹੜੇ ਸਮੇਂ ਨੇ, ਅੱਜ ਕੱਲ੍ਹ ਠੀਕ ਹੈ ਕਿ ਕੁੜੱਤਣਾਂ ਬਹੁਤ ਜ਼ਿਆਦਾ ਹੋ ਗਈਆਂ, ਇੰਨੀਆਂ ਨਹੀਂ ਹੋਣੀ ਚਾਹੀਦੀਆਂ ਕਿ ਰਾਜਨੀਤੀ ਦੇ ਵਿੱਚ। ਅ, ਉੱਨੀ ਸੌ ਸਤਾਨਵੇਂ ਦੇ ਵਿੱਚ ਮੇਰੇ ਫਾਦਰ ਸਾਹਿਬ ਔਰ ਢੀਂਡਸਾ ਸਾਹਿਬ ਆਹਮਣੇ ਸਾਹਮਣੇ ਲੜੇ। ਮੇਰੇ ਫਾਦਰ ਸਾਹਿਬ ਜਿੱਤ ਗਏ, ਢੀਂਡਸਾ ਸਾਹਿਬ ਥੋੜ੍ਹੇ ਜਿਹੇ ਮਾਰਜਨ ਤੇ ਹਾਰ ਗਏ, ਪਰ ਫਿਰ ਵੀ ਕੋਈ ਇਹ ਨਹੀਂ ਸੀਗਾ ਕਿ ਨਿੱਜੀ ਦੁਸ਼ਮਣੀਆਂ ਪੈ ਗਈਆਂ। ਹਾਂ, ਰਾਜਨੀਤੀ ਇਲੈਕਸ਼ਨ ਹੋਈ, ਜਿੱਤ ਹਾਰ ਲੋਕਾਂ ਨੇ ਜਿਹਨੂੰ ਬਖਸ਼ਣੀ ਸੀ ਬਖਸ਼ਤੀ, ਕੰਮ ਨਿਬੜ ਗਿਆ। ਉਸ ਤੋਂ ਮਗਰੋਂ ਔਰ ਫਿਰ ਜਿਹੜਾ ਅ, ਜਿਸ ਬੰਦੇ ਦੀ ਕਿਸਮਤ ਦੇ ਵਿੱਚ ਜੋ ਲਿਖਿਆ ਹੁੰਦਾ, ਪ੍ਰਮਾਤਮਾ ਨੂੰ ਨੇ ਉਹਨੂੰ ਦੇ ਹੀ ਦੇਣਾ ਹੁੰਦਾ ਹੈ। ਸਤਾਨਵੇਂ ਚ ਵਿਧਾਨ ਸਭਾ ਅ, ਦੇ ਵਿੱਚ ਹਾਰਨ ਤੋਂ ਬਾਅਦ ਢੀਂਡਸਾ ਸਾਹਿਬ ਰਾਜ ਸਭਾ ਦੇ ਮੈਂਬਰ ਬਣੇ ਔਰ ਕੇਂਦਰ ਦੇ ਵਿੱਚ ਵਜ਼ੀਰ ਬਣੇ, ਔਰ ਇਸ ਚੀਜ਼ ਦਾ ਜ਼ਿਕਰ ਉਹਨਾਂ ਨੇ ਮੇਰੇ ਫਾਦਰ ਸਾਹਿਬ ਦੇ ਭੋਗ ਤੇ ਵੀ ਕੀਤਾ। ਸੋ ਮੈਂ ਸਮਝਦਾ ਕਿ ਅ, ਅ, ਕਿ ਨਿੱਜੀ ਕੁੜੱਤਣਾਂ ਨੇ ਜਿਹੜੇ ਉਹ ਨਹੀਂ ਹੋਣੇ ਚਾਹੀਦੇ। ਇਸ ਪੱਖੋਂ ਢੀਂਡਸਾ ਸਾਹਿਬ ਬਹੁਤ ਨਰਮ, ਬਹੁਤ ਸੁਲਝੇ ਹੋਏ, ਬਹੁਤ ਵੱਡੇ ਦਿਲ ਦੇ ਸੀਗੇ, ਔਰ ਮੈਂ ਸਮਝਦਾ ਕਿ ਅ, ਰਾਜਨੀਤੀ ਵੱਡੇ ਦਿਲ ਨਾਲ ਹੀ ਚੱਲਦੀ ਹੈ। ਸੋ ਉਹਨਾਂ ਦਾ ਇੱਕ ਦਾ ਘਾਟਾ ਜਿਹੜਾ ਉਹ ਲੰਮਾ ਸਮਾਂ ਮਹਿਸੂਸ
ਲੱਗਦਾ ਨਹੀਂ ਕਿ ਹੁਣ ਉਹ ਲੋਕਾਂ ਦੀ, ਜਿਵੇਂ ਤੁਹਾਡੇ ਫਾਦਰ ਸਾਹਿਬ ਸੀ, ਢੀਂਡਸਾ ਸਾਹਿਬ ਸੀ, ਉਹ ਲੋਕਾਂ ਦੀ ਅੱਜ ਕੱਲ੍ਹ ਰਾਜਨੀਤੀ ਦੇ ਵਿੱਚ ਘਾਟ ਹੈ ਜਿਹੜੀ ਬਹੁਤ ਜ਼ਿਆਦਾ ਪਾੜੇ?
ਬਿਲਕੁਲ ਜੀ, ਬਿਲਕੁਲ, ਬਹੁਤ ਲੰਮਾ ਸਮਾਂ ਘਾਟ ਮਹਿਸੂਸ ਹੋਏਗੀ। ਔਰ ਇਸ ਤੋਂ ਇਲਾਵਾ ਅ, ਇਹੋ ਜਿਹੀਆਂ ਜਿਹੜੀਆਂ ਟਾਵਰਿੰਗ ਸ਼ਖਸੀਅਤਾਂ ਹੁੰਦੀਆਂ ਨੇ, ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਵੀ ਹੁੰਦੀ ਹੈ।
ਸ਼ੁਕਰੀਆ। ਅ, ਇਹ ਸਨ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ, ਕੈਬਨਿਟ ਵਜ਼ੀਰ ਅਮਨ ਅਰੋੜਾ, ਜੋ ਕਿ ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਸੰਸਕਾਰ 'ਚ ਸ਼ਾਮਲ ਹੋਣ ਲਈ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪੰਜਾਬ ਸਰਕਾਰ ਤਰਫੋਂ ਪਹੁੰਚੇ ਆ।